ਬਸੇ ਜੋ ਚੰਦਨ ਪਾਸ। ਭਾਵ ਕੀ ਹੈ? ਕਹਿੰਦੇ ਨੇ ਕਿ ਜਿਹੜੇ ਚੰਦਨ ਦੇ ਕੋਲੇ ਵਸਦੇ ਨੇ ਉਹ ਵੀ ਚੰਦਨ ਹੋ ਜਾਂਦੇ ਨੇ। ਭਾਵ ਆਪਣੇ ਇੱਕ ਸਿੱਧੀ ਜਿਹੀ ਉਦਾਹਰਨ ਹੈ, ਕਹਿੰਦੇ ਹੁੰਦੇ ਨੇ ਜੈਸੀ ਸੰਗਤ ਤੈਸੀ ਰੰਗਤ। ਜੈਸੀ ਸਾਡੀ ਸੰਗਤ ਹੁੰਦੀ ਹੈ ਵੈਸੀ ਸਾਡੀ ਰੰਗਤ ਹੁੰਦੀ ਹੈ, ਵੈਸਾ ਸਾਨੂੰ ਰੰਗ ਚੜ੍ਹ ਜਾਂਦਾ ਹੈ। ਦੇਖੋ, ਜੇ ਹੁਣ ਅਸੀਂ ਚੰਗਿਆਂ ਦੀ ਸੰਗਤ ਕਰਾਂਗੇ ਤਾਂ ਸਾਨੂੰ ਅਸੀਂ ਚੰਗੇ ਬਣ ਜਾਵਾਂਗੇ, ਤੇ ਜੇ ਅਸੀਂ ਮਾੜਿਆਂ ਦੀ ਸੰਗਤ ਕਰਾਂਗੇ ਤਾਂ ਅਸੀਂ ਮਾੜੇ ਬਣ ਜਾਵਾਂਗੇ। ਸਭ ਤੋਂ ਵੱਡੀ ਸੰਗਤ ਕਿਹੜੀ ਹੈ? ਸਤ ਸੰਗਤ, ਜਿਹੜੀ ਅੱਜ ਆਪਾਂ ਸਾਰੇ ਕਰ ਰਹੇ ਹਾਂ, ਗੁਰੂ ਦੀ ਸੰਗਤ। ਜਿਹੜੀ ਇਹ ਸਤ ਸੰਗਤ ਹੈ, ਇਹਦਾ ਮਹਾਨਤਾ ਸਾਰੀਆਂ ਸੰਗਤਾਂ ਨਾਲੋਂ ਵੱਡੀ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਜਿਹੜੀ ਸੰਗਤ ਤੋਂ ਸਾਡੇ ਅੰਦਰ ਮੈਲ ਭਰ ਜਾਂਦੀ ਹੈ। ਸੱਤੇ ਸਤਸੰਗ ਸਾਨੂੰ ਮਿਲਦੀ ਕਿਵੇਂ ਹੈ? ਇਹ ਸਾਡੇ ਭਾਗਾਂ ਨਾਲ ਮਿਲਦੀ ਹੈ, ਜੇ ਸਾਡਾ ਕੋਈ ਚੰਗਾ ਕਰਮ ਕੀਤਾ ਹੈ। ਅੱਜ ਅਸੀਂ ਸਾਰੇ ਇੱਥੇ ਬੈਠੇ ਹਾਂ, ਸਾਡੇ ਕੋਈ ਚੰਗੇ ਕਰਮ ਕੀਤੇ ਨੇ, ਅਸੀਂ ਗੁਰੂ ਸਾਹਿਬ ਦੀ ਨਿੱਘੀ ਹਜ਼ੂਰੀ ਦਾ ਜਿਹੜਾ ਆਪਾਂ ਅੱਜ ਆਨੰਦ ਮਾਣ ਰਹੇ ਹਾਂ, ਪਾਵਨ ਗੋਦ ਦਾ ਇਹਨਾਂ ਦਾ ਆਨੰਦ ਮਾਣ ਰਹੇ ਹਾਂ। ਦੇਖੋ, ਗੁਰੂ ਸਾਹਿਬ ਦੀਆਂ ਸੰਗਤ, ਗੁਰੂ ਸਾਹਿਬ ਦੀ ਸੰਗਤ ਕਰਕੇ ਅਨੇਕਾਂ ਸਿੱਖ ਤਰ ਗਏ। ਬਾਬਾ ਬਿਧੀ ਚੰਦ ਸਾਹਿਬ ਸੁਰ ਸਿੰਘ ਵਾਲੇ, ਉਹ ਇੱਕ ਚੋਰ ਸੀ, ਉਹ ਚੋਰੀ ਦਾ ਕੰਮ ਕਰਿਆ ਕਰਦੇ ਹੁੰਦੇ ਸਨ। ਉਹਨਾਂ ਦਾ ਪੇਸ਼ਾ ਚੋਰੀ ਸੀ। ਕਿਸੇ ਪਿੰਡ ਚੋਂ ਚੋਰੀ ਕੀਤੀ, ਮੱਝਾਂ ਚੋਰੀ ਕਰ ਲਈਆਂ ਤੇ ਉਹਨਾਂ ਦੇ ਪਿੱਛੇ ਪਿੰਡ ਵਾਲੇ ਲੱਗ ਗਏ, ਦੌੜੇ ਜਾਂਦੇ ਨੇ ਨਾਲ ਮੱਝਾਂ ਨੇ, ਤੇ ਗਾਂਹ ਬਾਬਾ ਅਦਲੀ ਜੀ ਦੀ ਕੁਟੀਆ ਆ ਗਈ। ਤੇ ਬਾਬਾ ਅਦਲੀ ਜੀ ਕੌਣ ਸਨ? ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਸਨ ਬਾਬਾ ਅਦਲੀ ਜੀ। ਬਾਬਾ ਅਦਲੀ ਜੀ ਦੀ ਜਿਹੜੀ ਕੁਟੀਆ ਆ ਗਈ ਤੇ ਭਾਈ ਬਿਧੀ ਚੰਦ ਉੱਥੇ ਅੰਦਰ ਵੜ ਗਿਆ। ਕਹਿੰਦਾ, ਬਾਬਾ ਜੀ ਮੈਨੂੰ ਅੱਜ ਬਚਾ ਲਓ, ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਦਾ। ਬਾਬਾ ਅਦਲੀ ਜੀ ਕਹਿੰਦੇ, ਚੱਲ ਠੀਕ ਹੈ, ਚੋਰੀ ਤਾਂ ਤੂੰ ਨਹੀਂ ਕਰਦਾ, ਪਰ ਜਿਵੇਂ ਮੈਂ ਤੈਨੂੰ ਕਵਾਂਗਾ ਤੈਨੂੰ ਉਵੇਂ ਕਰਨਾ ਪਏਗਾ। ਉਹਨੇ ਹੁਣ ਆਪਣੀ ਜਾਨ ਤਾਂ ਬਚਾਉਣੀ ਸੀ, ਨਹੀਂ ਤਾਂ ਪਿੰਡ ਵਾਲਿਆਂ ਨੇ ਕੁੱਟ ਕੇ ਮਾਰ ਦੇਣਾ ਸੀ। ਉਹ ਕਹਿੰਦਾ, ਜੀ ਸੱਤ ਵਚਨ ਜਿਵੇਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰ ਲਵਾਂਗਾ। ਉਹ ਕਹਿੰਦੇ, ਫਿਰ ਆ ਨਾਲ ਛੱਪੜ ਹੈ, ਮਹੀਆਂ ਛੱਪੜ 'ਚ ਵਾੜ ਦੇ ਤੇ ਤੂੰ ਆ ਜਾ, ਮੇਰੀ ਕੰਬਲੀ ਲੈ ਲੈ ਤੇ ਇੱਥੇ ਬੈਠ ਜਾ। ਭਾਈ ਬਿਧੀ ਚੰਦ ਸਾਹਿਬ ਨੇ ਕੀ ਕੀਤਾ ਕਿ ਉਹ ਜਿਹੜੀਆਂ ਮੱਝਾਂ ਸੀ ਉਹ ਗਾਂਹ ਛੱਪੜ ਵਿੱਚ ਵਾੜ ਦਿੱਤੀਆਂ ਤੇ ਬਾਬਾ ਅਦਲੀ ਜੀ ਕੋਲੇ ਸਮਾਧੀ ਲਾ ਕੇ ਬਹਿ ਗਿਆ। ਪਿੰਡ ਵਾਲੇ ਆ ਗਏ ਤੇ ਬਾਬਾ ਅਦਲੀ ਜੀ ਨੂੰ ਕਹਿਣ ਲੱਗੇ ਵੀ ਬਾਬਾ ਜੀ, ਇੱਥੋਂ ਦੀ ਇੱਕ ਚੋਰ ਲੰਘਿਆ, ਭਲਾ ਤੁਸੀਂ ਵੇਖਿਆ? ਤੇ ਬਾਬਾ ਅਦਲੀ ਜੀ ਕਹਿੰਦੇ ਵੀ ਮੈਂ ਤਾਂ ਕੋਈ ਚੋਰ ਨਹੀਂ ਦੇਖਿਆ। ਕਹਿੰਦੇ ਸਾਡੀਆਂ ਮੱਝਾਂ ਚਰਾ ਕੇ ਭੱਜਿਆ। ਉਹ ਕਹਿੰਦੇ, ਭਾਈ ਆ ਦੇਖੋ ਛੱਪੜ ਦੇ ਵਿੱਚ ਮੱਝਾਂ ਨੇ, ਦੇਖ ਲਓ, ਪਛਾਣ ਲਓ, ਤੁਹਾਡੀਆਂ ਨੇ ਤਾਂ ਤੁਸੀਂ ਲੈ ਜਾਓ। ਤੇ ਉਹਨਾਂ ਨੇ ਦੇਖਿਆ ਤਾਂ ਮੱਝਾਂ ਉਹਨਾਂ ਦੀਆਂ ਸੀ, ਉਹ ਕੱਢ ਕੇ ਲੈ ਗਏ। ਤੇ ਬਾਬਾ ਅਦਲੀ ਜੀ ਬਾਬਾ ਬਿਧੀ ਚੰਦ ਸਾਹਿਬ ਨੂੰ ਗੁਰੂ ਅਰਜਨ ਦੇਵ ਜੀ ਕੋਲ ਲੈ ਗਏ। ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਵੀ ਕਾਕਾ ਤੂੰ ਕੀ ਕੰਮ ਕਰਦਾ? ਉਹ ਕਹਿੰਦਾ, ਮਹਾਰਾਜ ਚੋਰੀ ਕਰੀਦੀ ਹੈ, ਚੋਰੀ ਨਾਲ ਢਿੱਡ ਭਰੀਦਾ। ਤੇ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਫਿਰ ਅਸੀਂ ਚੋਰ ਤਾਂ ਨਹੀਂ ਆਪਣੇ ਕੋਲੇ ਰੱਖ ਸਕਦੇ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਚੋਰ ਥੋੜ੍ਹੀ ਰੱਖਾਂਗੇ ਅਸੀਂ, ਲੋਕਾਂ ਨੇ ਗੱਲਾਂ ਕਰਨੀਆਂ ਵੀ ਸਾਡੇ ਕੋਲ ਚੋਰ ਰਹਿੰਦਾ। ਕਹਿੰਦੇ ਤੈਨੂੰ ਚੋਰੀ ਛੱਡਣੀ ਪਏਗੀ ਤੇ ਸਿੱਖੀ ਅਪਣਾਉਣੀ ਪਏਗੀ।
ਤੇ ਬਿਧੀ ਚੰਦ ਸਾਹਿਬ ਨੇ ਅੱਗੋਂ ਸਵਾਲ ਕਰਤਾ। ਬਾਬਾ ਬਿਧੀ ਚੰਦ ਜੀ ਕਹਿੰਦੇ ਵੀ ਮਹਾਰਾਜ ਜ਼ਬਾਨੋਂ ਮੁੱਕਰਾਂ ਤੇ ਵੀ ਬੰਦਾ ਨਹੀਂ ਕੋਈ ਵੀ, ਜੇ ਕਹਿੰਦੇ ਜ਼ਬਾਨੋਂ ਮੁੱਕਰ ਜਾਵੇ ਉਹ ਬੰਦਾ ਕੋਈ ਨਹੀਂ ਹੁੰਦਾ, ਤੇ ਮੈਂ ਤੁਹਾਨੂੰ ਕਹਿ ਦੇਵਾਂ ਵੀ ਮੈਂ ਚੋਰੀ ਛੱਡ ਦਿਆਂਗਾ, ਮੈਥੋਂ ਛੱਡੀ ਨਾ ਜਾਵੇ। ਕਹਿੰਦੇ ਤੁਸੀਂ ਕਿਰਪਾ ਕਰ ਦਿਓ, ਜੇ ਤੁਸੀਂ ਛਡਾ ਲਓਗੇ ਤਾਂ ਮੈਂ ਤੁਹਾਡਾ ਸਿੱਖ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਬਹੁਤ ਖੁਸ਼ ਹੋਏ, ਕਹਿੰਦੇ ਵੀ ਬਿਧੀ ਚੰਦਾ ਤੇਰੇ ਨਾਲ ਸਾਰੀਆਂ ਪੁਸ਼ਤਾਂ ਦੀ ਸਾਡੀ ਸਾਂਝ ਰਹੇਗੀ, ਸਾਡੀਆਂ ਪੁਸ਼ਤਾਂ ਦੀ ਤੇ ਤੇਰੀਆਂ ਪੁਸ਼ਤਾਂ ਦੀ ਸਾਡੀ ਸਾਂਝ ਰਹੇਗੀ। ਤੇ ਉਹਨਾਂ ਨੂੰ ਆਪਣਾ ਸਿੱਖ ਬਣਾ ਲਿਆ। ਅਨੰਨ ਸੇਵਕ ਰਹੇ ਬਾਬਾ ਬਿਧੀ ਚੰਦ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਸਮੇਂ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਲਾਹੌਰ, ਬਾਬਾ ਬਿਧੀ ਚੰਦ ਸਾਹਿਬ ਜੀ ਉਦੋਂ ਵੀ ਨਾਲ ਸਨ। ਤੇ ਜਦੋਂ ਛੇਵੇਂ ਪਾਤਸ਼ਾਹ ਦਾ ਸਮਾਂ ਆਇਆ, ਮੀਰੀ ਪੀਰੀ ਦੀਆਂ ਤਲਵਾਰਾਂ ਵੱਜੀਆਂ, ਮੀਰੀ ਪੀਰੀ ਦੀਆਂ ਤਲਵਾਰਾਂ ਛੇਵੇਂ ਪਾਤਸ਼ਾਹ ਨੇ ਪਹਿਨੀਆਂ, ਉਸ ਸਮੇਂ ਵੀ ਬਾਬਾ ਬਿਧੀ ਚੰਦ ਸਾਹਿਬ ਇੱਕ ਮਹਾਨ ਸੂਰਬੀਰ ਯੋਧੇ ਹੋਏ। ਦੇਖੋ ਇੱਕ ਚੋਰ ਸੀ ਤੇ ਉਹਨਾਂ ਦੀ ਸੰਗਤ ਨੇ ਉਹਨਾਂ ਨੂੰ ਕਿੰਨਾ ਵੱਡਾ ਉਹਨਾਂ ਦਾ ਕਰੈਕਟਰ ਕਰ ਦਿੱਤਾ, ਕਿੰਨਾ ਉੱਚਾ ਉਹਨਾਂ ਦਾ ਕਰੈਕਟਰ ਨੂੰ ਚੱਕ ਦਿੱਤਾ। ਉਹ ਚੰਦਨ ਦੇ ਕੋਲ ਵਸਣ ਲੱਗ ਗਏ। ਚੰਦਨ ਕੌਣ ਸੀ? ਸਾਡੇ ਗੁਰੂ ਸਾਹਿਬ ਚੰਦਨ ਸਨ। ਤੇ ਉਹ ਚੰਦਨ ਦੇ ਕੋਲ ਰਹਿਣ ਲੱਗ ਪਏ, ਚੰਦਨ ਕੋਲੋਂ ਵਸਣ ਲੱਗ ਪਏ, ਤਾਂ ਉਹ ਵੀ ਚੰਦਨ ਹੋਏਗੇ। ਅੱਜ ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ। ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਸੁਰ ਸਿੰਘ ਚੱਲ ਰਿਹਾ, ਬਾਬਾ ਅਵਤਾਰ ਸਿੰਘ ਜੀ ਮੁੱਖ ਸੇਵਾਦਾਰ ਨੇ ਉੱਥੇ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਇਹ ਸੰਗਤ ਦਾ ਅਸਰ ਹੈ। ਇੰਨੇ ਸੂਰਬੀਰ ਯੋਧੇ ਮੁੜ ਕੇ ਬਾਬਾ ਬਿਧੀ ਚੰਦ ਸਾਹਿਬ ਹੋਏ। ਦੇਖੋ ਇੱਕ ਚੋਰ 'ਚ ਇਹ ਗੁਣ ਕੋਈ ਨਹੀਂ ਭਰ ਸਕਦਾ, ਸਾਡੇ ਗੁਰੂ ਸਾਹਿਬ ਨੇ ਭਰ ਦਿੱਤੇ, ਉਹਨਾਂ ਦੀ ਸੰਗਤ ਨੇ ਭਰ ਦਿੱਤੇ। ਜੇ ਉਹਨਾਂ ਦੀ ਕਿਰਪਾ ਹੋਈ ਤਾਂ ਫੇਰ ਜੈਸੀ ਸੰਗਤ ਤੈਸੀ ਰੰਗਤ, ਜੈਸੀ ਉਹਨਾਂ ਦੀ ਸੰਗਤ ਹੋ ਗਈ, ਸੰਗਤ ਹੋ ਗਈ ਗੁਰੂ ਸਾਹਿਬ ਦੀ, ਤੇ ਫਿਰ ਜਿਵੇਂ ਕਹਿੰਦੇ ਹੁੰਦੇ ਆ ਰੰਗ ਚੜ੍ਹਦਾ ਚੜ੍ਹਦਾ ਚੜ੍ਹ ਜਾਂਦਾ, ਜੇ ਚੱਲ ਕੇ ਸੰਗਤ ਵਿੱਚ ਆਈਏ ਤੇ ਉਹਨਾਂ ਨੂੰ ਰੰਗ ਚੜ੍ਹ ਗਿਆ। ਫਿਰ ਨਾਮ ਬਾਣੀ ਦਾ ਨਾਮ ਬਾਣੀ ਦਾ ਰਸ ਉਹਨਾਂ ਨੂੰ ਲੱਗ ਗਿਆ। ਸੋ ਹਮੇਸ਼ਾ ਇਹੀ ਬੇਨਤੀਆਂ ਕਰਦੇ ਹਾਂ, ਗੁਰੂ ਸਾਹਿਬ ਦੀ ਚਰਨੀ ਆਈਏ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਬੈਠੀਏ, ਸਤ ਸੰਗਤ ਕਰੀਏ, ਕਿਉਂਕਿ ਜਿਹੜਾ ਸਤ ਸੰਗਤ ਹੈ ਇਹ ਬਿਨਾਂ ਭਾਗਾਂ ਤੋਂ ਮਿਲਦਾ ਨਹੀਂ। ਸੁਬਾਹ ਅੰਮ੍ਰਿਤ ਵੇਲੇ ਉੱਠਣਾ, ਗੁਰੂ ਸਾਹਿਬ ਦੀ ਸੰਗਤ ਕਰਨੀ, ਗੁਰੂ ਸਾਹਿਬ ਦੀ ਹਜ਼ੂਰੀ ਆਉਣਾ, ਇਸ ਬਹੁਤ ਵੱਡੇ ਭਾਗਾਂ ਨਾਲ ਮਿਲਦਾ, ਬਿਨਾਂ ਭਾਗਾਂ ਤੋਂ ਸਾਨੂੰ ਮਿਲ ਨਹੀਂ ਸਕਦਾ। ਸੋ ਆਪ ਸਭ ਹੀ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਅੱਜ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੋ। ਆਪਣੇ ਆਪ ਨੂੰ ਬਹੁਤ ਵੱਡਾ ਮੰਨਿਆ ਕਰੋ ਕਿ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ, ਸਾਡੇ ਕੋਈ ਚੰਗੇ ਕਰਮ ਸੀ, ਅੱਜ ਅਸੀਂ ਇੱਥੇ ਹਜ਼ੂਰੀ 'ਚ ਆ ਕੇ ਬੈਠ ਗਏ। ਇੰਨਾ ਮਹਾਰਾਜ ਦੀ ਆਪਣੇ ਤੇ ਕਿਰਪਾ ਹੈ, ਮਹਾਰਾਜ ਨੇ ਅੱਜ ਸਾਨੂੰ ਆਪਣੀ ਹਜ਼ੂਰੀ ਦਾ ਨਿੱਘ ਮਾਣਨ ਲਈ ਜਿਹੜਾ ਸੁਭਾਗ ਬਖਸ਼ਿਆ, ਦਾਸਾਂ ਨੂੰ ਵੀ ਆਪ ਸਭ ਸੰਗਤ ਦੇ ਸਨਮੁਖ ਹੋਣ ਦਾ ਸੁਭਾਗ ਬਖਸ਼ਿਆ। ਬਹੁਤ ਬਹੁਤ ਧੰਨਵਾਦੀ ਹਾਂ ਗੁਰੂ ਸਾਹਿਬ ਦੇ ਵੀ ਤੇ ਆਪ ਸਭ ਜੀ ਦੇ ਵੀ। ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚਾ ਯੁਵਰਾਜ ਸਿੰਘ, ਇਹਦਾ ਵੀ ਇਸ ਦਾ ਵੀ ਗੁਰੂ ਘਰ ਵੱਲੋਂ ਸਨਮਾਨ ਕੀਤਾ ਜਾਣਾ ਹੈ। ਇਹਨਾਂ ਦੇ ਗਾਈਡ ਟੀਚਰ ਜਿਹੜੇ ਹਨ ਉਹ ਵੀ ਸਟੇਜ ਦੇ ਨੇੜੇ ਆਉਣ ਦੀ ਕਿਰਪਾਲਤਾ ਕਰੋ ਜੀ। ਆਓ ਜੀ। ਹੁਣ ਭਾਈ ਸਾਹਿਬ ਭਾਈ ਬਾਜ ਸਿੰਘ ਜੀ ਨਿਮਾਣਾ ਸੰਗਤਾਂ ਨੂੰ ਪੰਦਰਾਂ ਮਿੰਟ ਗੁਰਬਾਣੀ ਕੀਰਤਨ ਨਿਹਾਲ ਕਰਨਗੇ। ਬਾਜ ਸਿੰਘ ਨਿਮਾਣਾ ਜੀ।
ਆਓ ਜੀ।
ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸ੍ਰੀ ਵਾਹਿਗੁਰੂ। ਠੀਕਰ ਫੋਰ ਦਲੀਸ ਸਿਰੈ ਪ੍ਰਭ ਪੁਰ ਕੀਆ ਪਿਆਰ। ਤੇਗ ਬਹਾਦਰ ਸੀ ਕਿਰਿਆ ਕਰੀ ਦਾ ਕੀਨੋ।
ਤੇਗ ਬਹਾਦਰ ਕੀ ਚਲਤ ਭਇਓ ਜਗਤ ਕੋ ਸੋ। ਹੈ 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 ਸਭ ਜਗ ਭਇਓ। ਜੈ ਜੈ ਸੁਰ ਲੋ। ਹੈ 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 ਸਭ ਜਗ ਭਇਓ। ਜੈ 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 ਸੁਰ ਲੋ। ਅਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ।
ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ।
ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ।
ਆਨ ਮਿਲਾਵੇ,
ਮੇਰਾ ਪ੍ਰੀਤਮ ਪਿਆਰਾ
ਆਨ
ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਦਰਸ਼ਨ ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ।
ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ।
ਉਬਾਰੀ ਕਿਆ ਸਾਗਰ ਮਿਲੈ, ਹਰ ਹਰ ਨਾਮ ਧਿਆਈ।
ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ।
ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ।
ਆਨ ਮਿਲਾਵੇ
ਮੇਰਾ ਪ੍ਰੀਤਮ ਪਿਆਰਾ ਕੋਈ ਆਨ ਮਿਲਾਵੈ, ਮੇਰਾ ਪ੍ਰੀਤਮ ਪਿਆਰਾ।
ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ।
ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪ੍ਰੀਤਮ ਪਿਆਰਾ। ਮੇਰਾ ਪ੍ਰੀਤਮ ਪਿਆਰਾ ਕੋਈ ਆਨ ਮਿਲਾਵੈ, ਮੇਰਾ ਪ੍ਰੀਤਮ ਪਿਆਰਾ।
ਜੇ ਸਿਫਤੀ ਤੁਧ ਦੀ ਆਰਾਧੀ, ਦੁਖ ਵੀ ਤੁਝੈ ਧਿਆਈ।
ਦੁਖ ਭੀ ਤੁਝੈ ਧਿਆਈ, ਦੁਖ ਭੀ ਤੁਝੈ ਧਿਆਈ।
ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ।
ਆਨ ਮਿਲਾਵੈ
ਪ੍ਰੀਤਮ ਪਿਆਰਾ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ,
ਮੇਰਾ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ,
ਪ੍ਰੀਤਮ ਪਿਆਰਾ।
ਕੋਈ ਆਨ ਮਿਲਾਵੇ ਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ।
ਏਕ ਆਈ ਰਾਜਾ ਦੁੱਖ ਵਿੱਚ ਸੁਖ ਮਨਾਈ,
ਦੁੱਖ ਵਿੱਚ ਸੁਖ ਮਨਾਈ, ਦੁੱਖ ਵਿੱਚ ਸੁਖ ਮਨਾਈ,
ਤਨ ਆਪਣਾ ਸਭ ਅਰਪੀ ਅਗਨੀ ਆਪ ਜਲਾਈ।
ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ।
ਤਿਸ ਪੈ ਆਪ ਵਿਚਾਈ, ਤਿਸ ਪੈ ਆਪ ਵਿਚਾਈ।
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਪ੍ਰੀਤਮ ਪਿਆਰਾ, ਪ੍ਰੀਤਮ
ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ,
ਪ੍ਰੀਤਮ ਪਿਆਰਾ।
ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਮਾਫ ਪ੍ਰੀਤਮ ਕੋ ਜੋ ਦੇਵੈ ਸੋ ਖਾਈ।
ਜੋ ਦੇਵੈ ਸੋ ਖਾਈ, ਜੋ ਦੇਵੈ ਸੋ ਖਾਈ।
ਨਾਨਕ ਗਰੀਬ ਕੇ ਪਿਆਰਾ, ਹਰ ਮੇਲ ਲੇਹੁ ਵਡਿਆਈ।
ਹਰ ਮੇਲ ਲਹਿਓ ਵਡਿਆਈ, ਹਰ ਮੇਲ ਲਹਿਓ ਵਡਿਆਈ।
ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ। ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ।
ਪ੍ਰੀਤਮ ਪਿਆਰਾ, ਪ੍ਰੀਤਮ
ਮੇਰਾ ਪ੍ਰੀਤਮ ਪਿਆਰਾ, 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 ਮੇਰਾ ਪ੍ਰੀਤਮ ਪਿਆਰਾ।
ਆਪ ਤਿਸ ਪੈ ਆਪ
ਹਉ ਤਿਸ ਪਹਿ ਆਪ ਵਿਚਾਈ, ਆਪ ਵਿਚਾਈ।
ਤਿਸ ਪੈ
ਕੋਈ ਆਨ ਮਿਲਾ ਮੇਰਾ ਪ੍ਰੀਤਮ ਪਿਆਰਾ, ਕੋਈ ਆਨ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਪ੍ਰੀ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਕੋਈ ਆਨ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ।
ਵਾਹਿਗੁਰੂ।
ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਦੀ ਖਿਮਾ। ਕੋਟਾਨ ਕੋਟ ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਮਹਾਨ ਕਿਰਪਾ, ਮਹਾਨ ਬਖਸ਼ਿਸ਼, ਰਹਿਮਤ ਕਰਕੇ ਇਸ ਸੁਭਾਗੀਆਂ ਘੜੀਆਂ ਬਖਸ਼ੀਆਂ ਨੇ। ਗੱਜ ਕੇ ਬੁਲਾਓ ਫਤਿਹ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਭਾਈ ਸਾਹਿਬ ਭਾਈ ਬਾਜ ਸਿੰਘ ਜੀ ਨਿਮਾਣਾ, ਜਿਨ੍ਹਾਂ ਨੇ ਗੁਰਬਾਣੀ ਕੀਰਤਨਾਂ ਦੀ ਸੰਗਤਾਂ ਨੂੰ ਨਿਹਾਲ ਕੀਤਾ ਹੈ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਗੁਰੂ ਘਰ ਵੱਲੋਂ ਸ਼ੀਲਡ ਬਖਸ਼ਿਸ਼ ਦੇ ਰੂਪ ਵਿੱਚ ਦਿੱਤੀ ਜਾਣੀ ਹੈ। ਭਾਈ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਟੇਜ ਦੇ ਨੇੜੇ ਨੀਚੇ ਆ ਜਾਣਗੇ। ਹੁਣ ਜਸਕੀਰਤ ਸਿੰਘ ਜੀ।